ਨਾਮ ਆ ਤੁਹਾਡਾ?
ਮੇਰਾ ਮਨਜੀਤ ਕੌਰ।
ਕੀ ਸਮੱਸਿਆ ਆ ਰਹੀ ਹੈ?
ਸਾਡਾ ਪਾਣੀ ਬਹੁਤ ਖੜਾ, ਬੱਚੇ ਬਿਮਾਰ ਹੋਏ ਪਏ ਆ, ਜਮਾਂ ਸੱਤਿਆਨਾਸ਼ ਹੋਇਆ ਪਿਆ ਸਾਰੇ ਕੱਸ ਦਾ। ਸਾਡੇ ਵਿਆਹ ਹੁੰਦੇ ਸੀ, ਗਲੀ 'ਚ ਟੈਂਟ ਲੱਗਦੇ ਸੀ, ਹੁਣ ਗਰੀਬ ਪੈਲਸਾਂ ਦੇ ਵਿੱਚ ਕਰਦੇ, ਗਰੀਬਾਂ ਕੋਲ ਕਿੰਨਾ ਕੁ ਪੈਸਾ ਹੁੰਦਾ ਦੱਸੋ? ਵਿਆਹ ਪੈਲਸਾਂ ਦੇ ਵਿੱਚ ਹੁੰਦੇ ਆ, ਉਹੀ ਗਰੀਬ ਕੋਲ ਪੈਸਾ ਹੁੰਦਾ, ਉਹੀ ਚੱਕ ਕੇ ਪੈਲਸ ਨੂੰ ਦਿੰਦੇ ਆ।
ਕਿਹੜਾ ਮਹੱਲਾ ਤੁਹਾਡਾ?
ਡਾਕਟਰ ਅੰਬੇਦਕਰ ਨਗਰ।
ਕਦੋਂ ਕਦੋਂ ਦੀ ਸਮੱਸਿਆ ਹੈ?
ਇਹ ਸਾਲ ਦਾ 2 ਸਾਲ ਹੋ ਗਿਆ, ਇੱਕ ਸਾਲ ਹੋ ਗਿਆ, ਪਾਣੀ ਗੋਡੇ ਗੋਡੇ ਪਾਣੀ ਖੜਾ। ਹੁਣ ਜਾ ਕੇ ਵੇਖ ਸਕਦੇ ਆ ਜਾ ਕੇ, ਹੁਣ ਵੀ ਵੇਖਿਆ ਜਾ ਸਕਦਾ ਹੈ। ਬਹੁਤ ਬੁਰਾ ਹਾਲ ਹੈ। ਜਵਾਕ ਸਕੂਲ ਜਾਂਦੇ ਆ, ਵਿੱਚ ਡਿੱਗਦੇ ਚਿੱਕੜ ਦੇ। ਤੁਸੀਂ ਵੇਖੋ ਕੀ ਬੁਰਾ ਹਾਲ ਹੋਇਆ ਬੱਚਿਆਂ ਦਾ।
ਤੁਹਾਡੇ ਸੀਵਰੇਜ ਪਾਇਆ ਹੋਇਆ ਮਹੱਲੇ ਦੇ ਵਿੱਚ?
ਉਹ ਪਾਇਆ 9 ਇੰਚ।
ਅੱਛਾ।
ਉਹਦੀ ਸਮੱਸਿਆ ਬਹੁਤ ਹੈ। ਪਾਣੀ ਉੱਤੇ ਹੀ ਚੱਲਦਾ ਪਾਣੀ, ਹਾਂ ਉੱਤੇ ਚੱਲਦਾ ਹੈ।
ਉਹਦਾ ਵੀ ਪਾਣੀ ਖੜ ਜਾਂਦਾ, ਇਹਦਾ ਵੀ ਪਾਣੀ
ਉਹਦਾ ਪਾਣੀ ਲੰਘਦਾ ਹੀ ਨਹੀਂ, ਪਾਈਪਾਂ ਬੰਦ ਆ ਜਮਾ ਜਮਾ ਬੰਦ ਪਾਈਪਾਂ ਹੈ। ਬੁਰਾ ਹਾਲ ਹੋ ਗਿਆ ਜਮਾ, ਬੱਚੇ ਜੋ ਸਕੂਲ ਨਹੀਂ ਜਾ ਸਕਦੇ। ਉਹੀ ਮੇਨ ਗਲੀ ਹੈ ਸਾਡੀ, ਜਿਹੜੇ ਬੱਚੇ ਸਕੂਲ 'ਚ ਜਾਂਦੇ ਹੈਗੇ ਆ। ਸਾਰੀਆਂ ਗਲੀਆਂ ਦੇ, ਤਿੰਨਾਂ ਗਲੀਆਂ ਦੇ ਬੱਚੇ ਸਾਡੀ ਗਲੀ ਵਿੱਚ ਦੀ ਲੰਘਦੇ ਆ। ਅਸੀਂ ਚੱਕਦੇ ਵੀ ਆ ਬੱਚਿਆਂ ਨੂੰ ਡਿੱਗੇ ਪਿਆਂ ਨੂੰ, ਵੀ ਬੱਚੇ ਡਿੱਗ ਪਏ, ਚੱਕੋ ਇਹਨਾਂ ਨੂੰ, ਚਿੱਕੜ 'ਚ ਡਿੱਗ ਪਏ।
ਤੇ ਸੱਟ ਫੇਟ ਵੀ ਲੱਗ ਜਾਂਦੀ ਹੈ?
ਸੱਟ ਫੇਟ ਵੀ ਲੱਗਦੀ ਬੱਚਿਆਂ ਦੇ, ਹੁਣ ਸੱਟ ਫੇਟ ਵੀ ਲੱਗਦੀ ਹੈ, ਜੇ ਬਿਮਾਰ ਵੀ ਪਏ ਆ। ਬੁਰਾ ਹਾਲ ਹੋਇਆ ਪਿਆ, ਤੁਸੀਂ ਚੱਲ ਕੇ ਵੇਖ ਲਓ, ਤੁਸੀਂ ਆਪੇ ਮੰਨ ਜਾਓਗੇ, ਆਖੋਗੇ ਬਹੁਤ ਬੁਰਾ ਹਾਲ ਹੈ ਜਮਾ, ਸਭ ਤੋਂ ਮੰਦਾ ਹਾਲ ਹੈ ਸਾਡਾ, ਬਹੁਤ ਬੁਰਾ ਹਾਲ ਹੈ ਵੀਰੇ ਸਾਡਾ।
ਮੇਰਾ ਨਾਮ ਸੁਖਚੈਨ ਸਿੰਘ ਹੈ ਜੀ, ਮੈਂ ਮਾਡਲ ਟਾਊਨ ਗਲੀ ਨੰਬਰ 1 ਦਾ ਵਾਸੀ ਹਾਂ। ਇਹ ਸਾਰਾ ਮਹੱਲਾ ਸਾਡਾ ਮਾਡਲ ਟਾਊਨ ਤੇ ਡਾਕਟਰ ਅੰਬੇਦਕਰ ਨਗਰ। ਮਸਲਾ ਇਹ ਹੈ ਜੀ, ਸਾਡੇ ਸੀਵਰੇਜ ਦਾ ਬਹੁਤ ਬੁਰਾ ਹਾਲ ਆ। ਪੁੱਡਾ ਕਲੋਨੀ ਦਾ ਪਾਣੀ ਬਿਲਕੁਲ ਨਜਾਇਜ਼ ਇਹ ਸੀਵਰੇਜ ਧੱਕੇ ਨਾਲ ਪਾਇਆ ਹੈ। ਠੀਕ ਹੈ, ਹੁਣ ਅਸੀਂ ਕਹੀਏ ਵੀ ਪ੍ਰਸ਼ਾਸਨ ਨੇ ਪੈਸੇ ਲੈ ਕੇ ਪਾਇਆ ਹੈ, ਤਾਂ ਉਹ 'ਚ ਕੋਈ ਅਣਕਥਨੀ ਨਹੀਂ ਗੀ। ਸਾਨੂੰ ਸਾਲ ਵਾਂਗੂ ਹੋ ਗਿਆ ਹੈ ਇਹਨਾਂ ਦੇ ਹੱਥ ਪੱਲਾ ਜੋੜਦਿਆਂ ਨੂੰ, ਅਸੀਂ ਅੱਜ ਕਰਾਉਣੇ ਆ ਜੀ, ਕੱਲ੍ਹ ਕਰਾਉਣੇ ਆ। ਤੁਸੀਂ ਸਾਰੇ ਪੱਤਰਕਾਰ ਵੀਰ ਸਾਡੇ ਮਾਡਲ ਟਾਊਨ ਜਾ ਕੇ ਵੇਖੋ, ਡਾਕਟਰ ਅੰਬੇਦਕਰ ਨਗਰ ਜਿਹੜਾ ਹੈ ਉੱਥੇ ਜਾ ਕੇ ਵੇਖੋ, ਲੋਕਾਂ ਦੀਆਂ ਰਸੋਈਆਂ 'ਚ ਪਾਣੀ ਵੜਿਆ ਹੈ।
ਬਲਵੰਤ ਸੰਮੇਵਾਲੀ, ਰਾਸ਼ਟਰੀ ਸਕੱਤਰ, ਲੋਕ ਸਭਾ ਹਲਕਾ ਫਿਰੋਜ਼ਪੁਰ, ਇੰਚਾਰਜ ਨੈਸ਼ਨਲਿਸਟ ਜਸਟਿਸ ਪਾਰਟੀ। ਅੱਜ ਜਿਹੜਾ ਸਾਡੇ ਤੋਂ ਧਰਨਾ ਲਾਇਆ ਵਾਰਡ ਨੰਬਰ 1 ਦਾ ਹੈ, ਜਿਹੜੇ ਕਾਫੀ ਜਿਹੜੇ ਮਜ਼ਦੂਰ ਪਰਿਵਾਰ ਰਹਿ ਰਹੇ ਆ, ਇਹਦੇ ਨਾਲ ਇੱਕ ਪੁੱਡਾ ਕਲੋਨੀ ਹੈ ਜਿਹੜੀ ਉਹਨਾਂ ਵੱਲੋਂ ਇੱਕ ਸੀਵਰੇਜ ਦੇ ਜਿਹੜਾ ਪਾਣੀ ਮਾਡਲ ਟਾਊਨ ਤੇ ਅੰਬੇਦਕਰ ਨਗਰ 'ਚ ਪਾਇਆ ਜਾ ਰਿਹਾ। ਉਸ ਕਰਕੇ ਜਿਹੜਾ ਕਾਫੀ ਲੰਮੇ ਸਮੇਂ ਤੋਂ ਜਿਹੜਾ ਪਾਣੀ ਦੀ ਸਮੱਸਿਆ ਆ ਰਹੀ ਹੈ। ਨਿੱਕੇ ਨਿੱਕੇ ਬੱਚੇ ਆ ਜਿਹੜੇ ਸਕੂਲ ਨੂੰ ਜਾਂਦੇ, ਉਹ ਘਰਾਂ ਦੇ ਉਹਦੇ ਪਾਣੀ ਦੇ ਵਿੱਚੋਂ ਨਿਕਲ ਕੇ ਜਾਂਦੇ। ਪ੍ਰਸ਼ਾਸਨ ਨੂੰ ਅਸੀਂ ਕਈ ਵਾਰ ਇਸ ਸਬੰਧ ਵਿੱਚ ਮਹੱਲਾ ਨਿਵਾਸੀਆਂ ਨੇ ਜਿਹੜੀਆਂ ਕੰਪਲੇਂਟਾਂ ਵੀ ਦਿੱਤੀਆਂ, ਕਿਉਂਕਿ ਇੱਥੇ ਬਿਮਾਰੀ ਫੈਲਣ ਦਾ ਜਿਹੜਾ ਖਤਰਾ ਹੈ, ਕਿਉਂਕਿ ਕਈ ਗਰੀਬ ਪਰਿਵਾਰ ਹੈ ਜਿਹੜੇ ਬਿਮਾਰ ਵੀ ਪਏ ਆ, ਤੇ ਐਕਸੀਅਨ ਨੇ ਸਾਨੂੰ ਕਾਫੀ ਵਾਰ ਜਿਹੜਾ ਭਰੋਸਾ ਵੀ ਦਿੱਤਾ ਪਰ ਨਹੀਂ ਹੋਇਆ ਜਿਹੜਾ।
ਮੇਰਾ ਨਾਮ ਸਵਰਨਜੀਤ ਸਿੰਘ ਆ। ਮੇਰਾ ਖੇਤ ਆਪਣਾ ਡਾਕਟਰ ਅੰਬੇਦਕਰ ਨਗਰ ਨਾਲ ਲੱਗਦਾ।
ਅੱਛਾ ਜੀ।
ਜਿਹੜਾ ਸਮੱਸਿਆ, ਸੀਵਰ ਦਾ ਪਾਣੀ ਮੇਰੇ ਖੇਤ ਜਾ ਰਿਹਾ, ਮੇਰੇ 3 ਕਿੱਲੇ ਕਣਕ ਬਰਬਾਦ ਹੋ ਰਹੀ ਆ।
ਸਮੱਸਿਆ ਕੀ ਆ ਰਹੀ ਹੈ?
ਇਹ ਸੀਵਰ ਡਿਪਾਰਟਮੈਂਟ ਕੋਲੇ, ਐਕਸੀਅਨ ਕੋਲੇ, ਐਸਡੀਓ ਕੋਲੇ, ਜੇਈ ਕੋਲੇ ਮੇਰੇ ਹਿਸਾਬ ਨਾਲ ਘੱਟੋ ਘੱਟ ਮੈਂ 25 30 ਰਿਪੋਰਟਾਂ ਕਰਤੀਆਂ ਹੋਣਗੀਆਂ, ਮੰਗ ਪੱਤਰ ਹੀ ਦਿੱਤਾ ਹੋਇਆ ਇਹਨਾਂ ਨੂੰ ਕਿ ਮੇਰੀ ਕਣਕ ਖਰਾਬ ਹੋ ਰਹੀ ਆ, ਮਹੱਲੇ ਵਾਲੇ ਬਹੁਤ ਤੰਗ ਹੋ ਰਹੇ ਆ ਤੇ ਮੇਰੀ ਕਣਕ ਬਚਾਓ। ਅੱਜ ਕਰਦੇ ਆ, ਕੱਲ੍ਹ ਕਰਦੇ ਆ, ਸੁਣਦੇ ਹੀ ਨਹੀਂ ਇਹ। ਮਿੱਠੀਆਂ ਗੋਲੀਆਂ ਦੇ ਦਿੰਦੇ ਆ। ਇੱਕ ਜੇਈ ਰੱਖਿਆ ਮਿੱਠੀਆਂ ਗੋਲੀਆਂ ਦੇਣ ਵਾਸਤੇ, ਇੱਕ ਉਹ ਥੱਲੇ ਵਾਲੇ ਮੁਲਾਜ਼ਮ ਜਿਹੜੇ ਹੈਗੇ ਆ, ਉਹਨਾਂ ਨੂੰ ਕਰ ਦਿੰਦੇ ਆ, ਹਾਂ ਵੀ ਕੱਲ੍ਹ ਕਰਦੇ ਆ, ਅੱਜ ਕਰਦੇ ਆ, ਪਾਈਪ ਦਾ ਪ੍ਰੋਜੈਕਟ ਪਾਇਆ ਹੋਇਆ, ਫਲਾਨਾ ਪਾਇਆ ਹੋਇਆ, ਰੋਜ਼ ਲਾਰੇ ਲਾ ਕੇ ਮੋੜਦੇ ਆ।
ਕਿੰਨਾ ਕਿੰਨਾ ਸਮਾਂ ਹੋ ਗਿਆ ਪਾਣੀ ਖੇਤ 'ਚ ਜਾਂਦਿਆਂ ਨੂੰ?
ਘੱਟੋ ਘੱਟ ਮੇਰੇ ਹਿਸਾਬ ਨਾਲ 6 ਮਹੀਨੇ ਹੋ ਗਏ ਜੀ।
ਅੱਛਾ, ਕੋਈ ਗੱਲਬਾਤ ਨਹੀਂ ਸੁਣੀ ਗਈ ਤੁਹਾਡੀ?
ਸਾਲ ਇੱਕ ਸਾਲ ਹੋ ਗਿਆ ਜੀ।
ਕੋਈ ਗੱਲ ਹੀ ਨਹੀਂ ਸੁਣੀ ਗਈ?
ਨਹੀਂ ਸੁਣੀ ਗਈ ਜੀ।
ਨੁਕਸਾਨ ਹੋ ਗਿਆ ਹੋਇਆ ਫਿਰ ਉਹਦਾ?
ਨੁਕਸਾਨ ਆ, ਕਣਕ ਗਲੀ ਜਾਂਦੀ ਆ ਜੀ।
ਹੂੰ।
ਹਾਂਜੀ, ਇਹ ਦਿੱਤਾ ਹੋਇਆ।
ਮੰਗ ਪੱਤਰ ਦਿੱਤਾ ਇਸ ਨੂੰ ਲੈ ਕੇ ਵੀ ਮੇਰੀ ਉਹ ਨੁਕਸਾਨ ਹੋ ਰਿਹਾ?
ਹਾਂ, ਮੇਰੀ ਕਣਕ, ਹਾਂ ਹਾਂ ਮੈਂ ਕਿਹਾ ਮੈਂ ਕੋਰਟ 'ਚ ਜਾਊਂਗਾ, ਸਖਤ ਐਕਸ਼ਨ ਲਊਂਗਾ, ਮੈਂ ਕਿਵੇਂ ਇਹਨਾਂ ਇਹਨਾਂ ਅਫਸਰਾਂ ਉੱਤੇ ਲਊਂਗਾ।